ਮਾਨਯੋਗ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਜੀ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਹੁਕਮਾਂ ਦੇ ਮੁਤਾਬਿਕ ਸ਼ਹਿਰ ਦੇ ਵਿੱਚ ਵੱਖ-ਵੱਖ ਪੁਆਇੰਟਾਂ ਤੇ ਨਾਕਾਬੰਦੀ ਕੀਤੀ ਜਾਂਦੀ ਹੈ। ਸਾਡਾ ਨਾਕਾ ਥਾਣਾ ਰਣਜੀਤ ਐਵੀਨਿਊ ਦਾ ਸਟਾਰਬਕ ਦੇ ਵਿੱਚ ਨਾਕਾ ਲੱਗਾ ਹੋਇਆ ਸੀਗਾ। ਡਿਊਰਿੰਗ ਨਾਕਾਬੰਦੀ ਐਸਐਚਓ ਸਾਹਿਬ ਨੇ ਇੱਕ ਮੋਟਰਸਾਈਕਲ ਰੋਕਿਆ, ਜਿਹੜਾ ਤਸਦੀਕ ਕਰਨ ਤੇ ਪਾਇਆ ਗਿਆ ਕਿ ਇਹ ਚੋਰੀ ਦਾ ਕੀਤਾ ਹੋਇਆ। ਫਿਰ ਦੋਸ਼ੀ ਜਿਹੜਾ ਦਿਲਬਾਗ ਸਿੰਘ ਹੈਗਾ, ਪਿੰਡ ਕੰਡਿਆਲ ਦਾ ਰਹਿਣ ਵਾਲਾ, ਤਹਿਸੀਲ ਅਜਨਾਲਾ ਦਾ ਰਹਿਣ ਵਾਲਾ, ਉਹਨੂੰ ਜਦੋਂ ਪ੍ਰੋਪਰ ਆਪਾਂ ਵੈਰੀਫਿਕੇਸ਼ਨ ਕੀਤੀ ਤੇ ਇਹਦੀ ਪੁੱਛਗਿੱਛ ਦੇ ਵਿੱਚ ਅਸੀਂ ਮੋਟਰਸਾਈਕਲ ਇੱਕ ਹੋਰ ਰਿਕਵਰ ਕਰ ਲਿਆ। ਇਸ ਸੰਬੰਧ ਵਿੱਚ ਅਸੀਂ ਫਿਰ FIR number 1 ਮਿਤੀ 8/1/25 ਅੰਡਰ ਸੈਕਸ਼ਨ 303(2), 317(2) ਅਸੀਂ ਥਾਣਾ ਰਣਜੀਤ ਐਵੀਨਿਊ ਦੇ ਵਿੱਚ ਦਰਜ ਕੀਤੀ ਹੈਗੀ। ਤੇ ਇਹਦੀ ਪ੍ਰੋਪਰ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਬੜੀ ਡੀਪਲੀ ਜਾਂਦੇ ਹੋਏ ਟੋਟਲ ਹੁਣ ਤੱਕ ਅਸੀਂ 6 ਵਾਹੀਕਲ ਰਿਕਵਰ ਕਰ ਲਏ ਹੋਏ। ਸਾਨੂੰ ਉਮੀਦ ਹੈ ਕਿ ਅਸੀਂ ਹੋਰ ਵੀ ਵਾਹੀਕਲ ਰਿਕਵਰ ਕਰਾਂਗੇ। ਅਸੀਂ ਤੁਹਾਡੇ ਮੀਡੀਆ ਦੇ ਥਰੂ ਅਸੀਂ ਇਹ ਵੀ ਗੱਲ ਤੁਹਾਨੂੰ ਯਕੀਨੀ ਦਿਵਾਉਂਦੇ ਹਾਂ ਕਿ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਮਾਨਯੋਗ ਸੀਪੀ ਸਾਹਿਬ ਦੀਆਂ ਸਖਤ ਹਦਾਇਤਾਂ ਹਨ, ਇਹਨਾਂ ਦੇ ਉੱਪਰ ਅਸੀਂ ਵੱਧ ਚੜ੍ਹ ਕੇ ਇਹਨਾਂ ਦੇ ਉੱਪਰ ਕੰਮ ਕਰ ਰਹੇ ਹਾਂ।